ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sarwan Singh Chahal, jamshedpur ਤੋਂ। ਆਪਾਂ ਗੱਲ ਕਰਦੇ ਹਾਂ, ਇੱਕ ਫਿਲਮ ਆਈ ਆ ਸੈਯਾਰਾ, ਹਿੰਦੀ ਫਿਲਮ ਆ, ਤੇ ਉਹਦੇ ਚ ਪਤਾ ਨਹੀਂ ਕੀ ਆ, ਕਿਉਂਕਿ ਅਸੀਂ ਤੇ ਇਹੋ ਜਿਹੀਆਂ ਫਿਲਮਾਂ ਨਹੀਂ ਵੇਖਦੇ, ਪਰ ਤੁਹਾਨੂੰ ਇੱਕ ਕਲਿੱਪ ਵਿਖਾਲਦਾ, ਉਹ ਤੁਸੀਂ ਵੇਖਿਓ। ਪਤਾ ਨਹੀਂ ਇਹਨਾਂ ਮੁੰਡੇ ਕੁੜੀਆਂ ਨੂੰ ਫਿਲਮ ਵੇਖ ਕੇ ਕੀ ਹੋਇਆ, ਕੋਈ ਆਪਣੇ ਲੀੜੇ ਪਾੜੀ ਜਾਂਦਾ, ਕੋਈ ਪਾਗਲਾਂ ਵਾਂਗੂ ਕਰਦਾ, ਕੋਈ ਰੋਈ ਜਾਂਦਾ। ਇਹ ਨਹੀਂ ਪਤਾ ਕਿ ਇਹ ਕੀ ਕਾਰਨ ਆ, ਫਿਲਮ ਵਿੱਚ ਕੀ ਆ। ਪਹਿਲਾਂ ਇਹ ਕਲਿੱਪ ਵੇਖੋ। ਇਹ ਸੀ ਫਿਲਮ ਦੀ ਕਲਿੱਪ। ਵੇਖੋ ਕਿਸ ਤਰ੍ਹਾਂ ਦੀਆਂ ਹਰਕਤਾਂ ਕਰਨ ਡਏ ਆ। ਇਹਨਾਂ ਨੂੰ ਆਪਣੇ ਪੁਰਾਣੇ ਪਿਆਰ ਚੇਤੇ ਆਉਣ ਡਏ ਆ। ਇਹਨਾਂ ਨੂੰ ਇਹਨਾਂ ਦੇ ਮਾਂ ਪਿਓ ਨੇ ਕਿਸ ਤਰ੍ਹਾਂ ਪੜ੍ਹਾਇਆ ਲਿਖਾਇਆ, ਕਿਹੜੀ ਸਥਿਤੀ ਵਿੱਚ ਲੰਘੇ ਆ ਉਹ, ਉਹ ਚੇਤੇ ਨਹੀਂ ਆਉਣ ਡਿਆ ਇਹਨਾਂ ਨੂੰ ਸਿਰਫ। ਤੇ ਇਹੋ ਜਿਹੀਆਂ ਫਿਲਮਾਂ ਨੂੰ ਪਤਾ ਨਹੀਂ ਕਿਸ ਤਰ੍ਹਾਂ ਮਨਜ਼ੂਰੀ ਮਿਲ ਜਾਂਦੀ ਆ, ਯੂਥ ਨੂੰ ਬਰਬਾਦ ਕਰਨ ਵਾਲੀ। ਇਹ ਪਤਾ ਨਹੀਂ ਕਿਹੜੇ ਸੈਂਸਰ ਬੋਰਡ ਆ ਜਿਹੜੇ ਇਹੋ ਜਿਹੇ ਫਿਲਮਾਂ ਨੂੰ ਪਾਸ ਕਰ। ਦੂਜੇ ਪਾਸੇ ਪੰਜਾਬ 95 ਦਿਲਜੀਤ ਦੋਸਾਂਝ ਦੀ ਫਿਲਮ ਬਣ ਕੇ ਤਿਆਰ ਆ, ਜਿਹਨੂੰ ਕਿ ਪਾਸ ਨਹੀਂ ਕੀਤਾ ਜਾ ਰਿਹਾ, ਜਿਹਦੇ ਵਿੱਚ ਕੁਝ ਸੱਚਾਈ ਦਾ ਪਤਾ ਲੱਗੇ, ਉਹ ਫਿਲਮ ਨੂੰ ਪਾਸ ਨਹੀਂ ਕੀਤਾ ਜਾ ਰਿਹਾ। ਉਹਦੇ ਵਿੱਚ ਨਾ ਹੀ ਕਿਸੇ ਪਾਕਿਸਤਾਨ ਐਕਟਰ ਨੇ ਕੰਮ ਕੀਤਾ, ਨਾ ਹੀ ਕਿਸੇ ਕੋਈ ਹੋਰ ਉਹੋ ਜਿਹੀ ਗੱਲ ਆ, ਪਰ ਉਹੋ ਜਿਹੀ ਫਿਲਮ ਨੂੰ ਕਦੀ ਮਨਜ਼ੂਰੀ ਨਹੀਂ ਮਿਲੂਗੀ। ਇਸ ਤਰ੍ਹਾਂ ਦੀਆਂ ਗੰਦ ਪਾਉਣ ਵਾਲੀਆਂ ਫਿਲਮਾਂ ਜਿਹੜੀਆਂ ਵਾ, ਇਹ ਪਾਸ ਕਰੀ ਜਾਣਗੇ। ਤੁਸੀਂ ਆਪ ਹੀ ਜਾਣਦੇ ਜੋ ਸਰਕਾਰਾਂ ਕੀ ਕਰ ਰਹੀਆਂ, ਜ਼ਿਆਦਾ ਕੁਝ ਕਹਿਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।